ਬਾਈ ਕੀ ਨਾਮ ਹੈ ਕਿੱਥੋਂ ਦੇ ਰਹਿਣ ਵਾਲੇ ਹੋ ਬਾਈ ਸਤਵਿੰਦਰ ਸਿੰਘ ਕਿੱਲੇ ਮੰਡੀ ਦੇ ਰਹਿਣ ਵਾਲੇ ਕਿੱਲੇ ਕਾ ਕੀ ਹੋਇਆ ਕੀ ਐ ਸਾਡ ਚੋਰੀ ਹੋਈ ਐ ਜੀ ਇੱਥੇ ਹੂੰ ਹਾਂ ਕਿੰਨੇ ਕ ਦਿਨ ਦੇ ਪਹਿਲਾਂ ਜਿਹੜੀ ਚੋਰੀ ਹੋਈ ਐ ਚੋਰੀ ਰਾਤ ਨੂੰ ਹੋਈ ਐ ਜੀ ਹੁਣ ਰਾਤ ਨੂੰ ਨਹੀਂ ਆਇਆ ਪਤਾ ਵੀ ਕਿੰਨੇ ਕ ਵਜੇ ਹੋਈ ਐ ਤਾਂ ਜਿਹੜੀ ਚੋਰੀਆ ਕਿੰਨਾ ਕ ਨੁਕਸਾਨ ਐ ਨੁਕਸਾਨ 2 ਲੱਖ ਰੁਪਏ ਤੋਂ ਉੱਪਰ ਹੀ ਹੈ ਜੀ ਨੁਕਸਾਨ ਸਾਰਾ ਹਜੇ ਤੱਕ ਇਹਦਾ ਪਤਾ ਲੱਗੂਗਾ ਜਦੋਂ ਥੋੜੀ ਥੋੜੀ ਦੇਖਾਂਗੇ ਜੀ ਬਿਲਡਿੰਗ ਦੀਆਂ ਲੀੜਾਂ ਲੈ ਕੇ ਤਿੰਨ ਜੀ ਹੂੰ ਕੈਮਰੇ ਤੋੜ ਕੇ ਦੀ ਸਾਰਾ ਕੈਮਰਾ ਦਾ ਸਿਸਟਮ ਲੈ ਕੇ ਚੱਕ ਕੇ ਇੱਕ ਮੋਟਰ ਪਈ ਸੀ ਉਹ ਲੈ ਕੇ ਦੀ ਚੱਕ ਹੂੰ ਤੇ ਹੋਰ ਹੌਲੀ ਹੌਲੀ ਪਤਾ ਲੱਗੂਗਾ ਜੀ ਕੀ ਹੈ ਲੋਹਾ ਲੋਹਾ ਵੀ ਲੈ ਕੇ ਠੋਡੀ ਵੀ ਲੈ ਕੇ ਜੀ ਸਾਰਾ ਲੋਹਾ ਬਹੁਤ ਪਿਆਰ ਦਾ ਸਾਡੇ ਕੋਲ ਨਹੀਂ ਹੂੰ ਤਾਂ ਇਹ ਕਿੱਧਰੋਂ ਆਈ ਸੀ ਕਿੱਧਰ ਨੂੰ ਲੈ ਗਏ ਇਹ ਮਗਰਲੇ ਪਾਸੋਂ ਚਿਗਾਰ ਤੋੜੀ ਹੈ ਜੀ ਇੰਦਰ ਵੀ ਆ ਦੇਖੋ ਆਹ ਚਿਗਾਰ ਤੋੜ ਕੇ ਇੰਦਰ ਆਈ ਹੈ ਹੂੰ ਪਿੱਛੋਂ ਕੰਧ ਟੱਪ ਕੇ ਆਇਆ ਜੀ ਬਾਹਰੋਂ ਜਿੰਦੇ ਸਹੀ ਲੱਗੇ ਪਏ ਸੀ ਜੀ ਮਹਾਰਾਜ ਜਿੰਦੇ ਸਹੀ ਸੀਗੇ ਤਾਂ ਇਹਨੇ ਕੋ ਘੋੜੀ ਕੁੜੀ ਲਾਈ ਫਰਾਸਪੁਰ ਹਾਂ ਇੱਥੇ ਘੋੜੀ ਟੰਗੀ ਵੀ ਸੀ ਜੀ ਇੱਥੇ ਜੀ ਆਪਣੇ ਘੋੜੀ ਲਾ ਕੇ ਇਥੋਂ ਤੇ ਬਾਹਰ ਕੰਧ ਨਾ ਲਾਈ ਵੀ ਜੀ ਨੌਰੇਜ ਨਾਲ ਵਾਲੇ ਜੀ ਠੀਕ ਕੀ ਮੰਗ ਕੀ ਕਰਦੇ ਹੋ ਮੰਗ ਤਾਂ ਇਹੀ ਕਰਦੇ ਆ ਜੀ ਵੀ ਚੋਰ ਖੜੇ ਜਾਂਦੇ ਹੂੰ ਠੀਕ ਕਿੱਥੋਂ ਦੇ ਰਹਿਣ ਵਾਲੇ ਆ ਜੀ ਮਨਜੀਤ ਸਿੰਘ ਨਾਮ ਹੈ ਜੀ ਮੰਡੀ ਕਿਲਾ ਦੇ ਵਾਸੀ ਰਹਿਣ ਵਾਲਾ ਹੈ ਜੀ ਕੀ ਹੋਇਆ ਕੀ ਹੈ ਜੀ ਰਾਤ ਅਸੀਂ ਜੀ ਕਰੀਬ 8 ਵਜੇ ਤੇ ਕਰੀਬ ਦੁਕਾਨ ਮੰਗਲ ਕਰਕੇ ਘਰੇ ਚਲੇ ਜਾਂਦੇ ਆ ਜੀ ਹੂੰ 9 10 ਵਜੇ ਇਧਰ ਨੂੰ ਦੁਕਾਨ ਦਾ ਰਾਤ ਨੂੰ ਘੇੜਾ ਗੁੜਾ ਮਾਰਨ ਆਉਨੇ ਆ ਜੀ ਹੂੰ ਦੇਖਣ ਆਉਨੇ ਰਾਤ 10 ਵਜੇ ਤੋਂ ਬਾਅਦ ਜੀ ਇੱਥੇ ਚੋਰੀ ਹੋਈ ਹੈ ਕੈਮਰੇ ਤੇ ਰੀਟਾਂ ਲੱਗਿਆ ਜੀ ਕੈਮਰੇ ਲੱਗੇ ਕੁਝ ਗਾਰਡਨ ਸੀ ਸਮਾਨ ਕੁਝ ਗੱਲੇ ਦੇ ਵਿੱਚ ਨਕਦੀ ਪਈ ਸੀ ਜੀ ਉਹ ਸਮਾਨ ਕੱਢ ਕੇ ਨਾਲ ਲੈ ਗਿਆ ਇਹ ਆਏ ਕਿਦਰੋਂ ਸੀ ਕੁਝ ਇਹਨਾਂ ਤੁਹਾਨੂੰ ਕਿਸੇ ਵਿਅਕਤੀਆਂ ਤੇ ਸ਼ੱਕ ਵੀ ਹੈਗਾ ਇਹ ਪਿਛਲਾ ਗੇਟ ਹੈ ਜੀ ਕਿਸੇ ਦਾ ਕੋਈ ਸ਼ੱਤ ਵਗੈਰਾ ਤਾਂ ਨਹੀਂ ਹੈ ਜੀ ਕਈ ਕੋਈ ਕਈ ਪ੍ਰਕਾਰ ਦੇ ਆਦਮੀ ਆਉਂਦੇ ਆ ਜੀ ਇੱਥੇ ਹੂੰ ਪਿਛਲਾ ਗੇਟ ਬੰਨ ਕੇ ਤੇ ਕੋਈ ਸਮਾਨ ਲੈ ਗਿਆ ਕੋਈ ਸਮਾਨ ਉਹ ਮੰਗ ਕੀ ਕਰ ਰਹੇ ਹੋ ਪੁਲਿਸ ਪ੍ਰਸ਼ਾਸਨ ਤੋਂ ਇਹ ਹੀ ਮੰਗ ਕਰਦੇ ਆ ਜੀ ਟੋਰ ਜਲਦੀ ਜਲਦੀ ਫੜੇ ਜਾਣ ਤੇ ਸਾਡਾ ਸਮਾਨ ਸਾਡੇ ਤੋਂ ਵਾਪਸ ਕਰਵਾਇਆ ਪੁਲਿਸ ਨੂੰ ਕੋਈ ਸੂਚਨਾ ਹੈ ਸਕੇਦ ਦਿੱਤੀ ਹੈ 112 ਨੰਬਰ ਕਾਲ ਤੇ ਕੀਤੀ ਸੀਗੀ ਜੀ ਅੱਧਾ ਘੰਟਾ ਹੋ ਗਿਆ ਪਰ ਪੁਲਿਸ ਪਾਰਟੀ ਅਜੇ ਤੱਕ ਕੋਈ ਆਈ ਨਹੀਂ ਗਈ ਜੀ ਹੂੰ ਤਾਂ ਕੀ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਕੀ ਸਥਿਤੀ ਕੀ ਦੇਖਦੇ ਹੋ ਸਿੱਤੀ ਦੇ ਦੌਰ ਜੀ ਇਸ ਤਰ੍ਹਾਂ ਦਾ ਤਾਂ ਮਾੜਾ ਹੀ ਚੱਲ ਰਿਹਾ ਰਾਤ ਨੂੰ ਪੀਸੀਆਰ ਕਈ ਵਾਰ ਹੁੰਦੇ ਆ ਕਈ ਵਾਰ ਨਹੀਂ ਹੁੰਦੇ ਜੀ ਹੂੰ ਠੀਕ ਏਰੀਆ ਪੋਸ ਚੌਂਕੀ ਤੋਂ 100 ਮੀਟਰ ਦੀ ਦੂਰੀ ਤੇ ਰਹਿੰਦਾ ਜੀ ਕਿਸ ਕਿਹੜੀ ਪੋਸ ਚੌਂਕੀ ਤੋਂ ਮੰਡੀ ਕਿਲੇ ਵਾਲੀ ਪੋਸ ਚੌਂਕੀ ਠੀਕ